ਅੱਜ 14 ਅਕਤੂਬਰ 2025 ਹੈ। ਅੱਜ ਤੋਂ 10 ਸਾਲ ਪਹਿਲਾਂ ਜਿਸ ਅਸੀਂ ਚੌਂਕ ਦੇ ਵਿੱਚ ਖੜੇ ਆ, ਇੱਥੇ ਗੋਲੀकांਡ ਵਾਪਰਦਾ। ਤਸਵੀਰਾਂ ਦਿਖਾਉਣੇ ਆ। ਅਸੀਂ ਇਸ ਟਾਈਮ ਖੜੇ ਆ ਕੋਟਕਪੂਰਾ ਦੇ ਉਹ ਚੌਂਕ ਦੇ ਵਿੱਚ, ਜਿੱਥੇ 2015 ਦੇ ਵਿੱਚ ਇਸ ਵੇਲੇ ਹੀ ਨਿਤਨੇਮ ਕਰ ਰਹੀਆਂ ਸੰਗਤਾਂ ਦੇ ਉੱਪਰ ਪਾਣੀ ਦੀਆਂ ਵਿਛਾੜਾਂ ਅਤੇ ਲਾਠੀਚਾਰਜ ਕੀਤਾ ਗਿਆ ਸੀ, ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ 2015 ਦੇ ਵਿੱਚ ਹੁੰਦੀ ਹੈ। ਪਿੰਡ ਬੁਰਜਵਾਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਅੰਗ ਖਿਲਾਰੇ ਜਾਂਦੇ ਨੇ ਤੇ ਧਮਕੀਆਂ ਭਰੇ ਪੱਥਰ ਵੀ ਲੱਗਦੇ ਆ। ਤੇ ਜਦੋਂ ਗਲੀਆਂ ਦੇ ਵਿੱਚ ਅੰਗ ਖਿਲਾਰੇ ਜਾਂਦੇ ਆ ਤਾਂ ਉਸ ਤੋਂ ਬਾਅਦ ਲਗਾਤਾਰ ਸਿੱਖ ਸੰਗਤ ਵਿੱਚ ਰੋਸ ਪਾਇਆ ਜਾਂਦਾ ਸੀ। ਤਾਂ ਇਸ ਚੌਂਕ ਦੇ ਵਿੱਚ ਜਿਹੜਾ ਹੈਗਾ ਕੋਟਕਪੂਰਾ ਚੌਂਕ ਦੇ ਵਿੱਚ ਜਿਹੜਾ ਹੈਗਾ ਸੰਗਤਾਂ ਵੱਲੋਂ ਆ ਕੇ ਬੈਠ ਜਾਂਦਾ। ਤਾਂ ਪੁਲਿਸ ਵੱਲੋਂ ਇਸ ਧਰਨੇ ਨੂੰ ਖਿੰਡਾਇਆ ਜਾਂਦਾ ਹੈਗਾ, ਕਾਰਵਾਈ ਕੀਤੀ ਜਾਂਦੀ ਹੈ। ਇਸ ਦਿਨ ਦੇ ਉੱਪਰ ਗੱਲ ਕਰੀਏ ਤਾਂ ਇਸ ਦਿਨ ਦੇ ਉੱਪਰ ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਲਾਹਨਤ ਦਿਹਾੜਾ ਮਨਾਇਆ ਜਾਂਦਾ। ਅੱਜ 14 ਅਕਤੂਬਰ ਹੈ, ਲਾਹਨਤ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਫਰੀਦਕੋਟ ਕੋਟਕਪੂਰਾ ਦੇ ਚੌਂਕ ਦੇ ਵਿੱਚ, ਜਿਸ ਵਿੱਚ ਜਿਹੜੇ ਸੰਗਤਾਂ ਦੇ ਵਿੱਚੋਂ ਜੇ ਗੱਲ ਕਰੀਏ ਤਾਂ ਬੇਨਤੀ ਕਰਤਾ ਦਰਬਾਰੇ ਖਾਲਸਾ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਬਹਿਬਲ ਕਲਾਂ ਇਨਸਾਫ ਮੋਰਚਾ, ਅਲਾਇੰਸ ਆਫ ਇੰਡੀਆ ਆਰਗੇਨਾਈਜੇਸ਼ਨ, ਸਮੂਹ ਸਿੱਖ ਜਥੇਬੰਦੀਆਂ ਅਤੇ ਇਲਾਕਾ ਨਿਵਾਸੀ, ਜਿਨ੍ਹਾਂ ਵੱਲੋਂ ਜਿਹੜਾ ਹੈਗਾ ਇੱਥੇ ਇੱਕ ਹਰ ਸਾਲ ਤਰ੍ਹਾਂ ਦੀ ਜਿਹੜਾ ਇਸ ਵਾਰ ਵੀ ਜਿਹੜਾ ਹੈਗਾ ਲਾਹਨਤ ਦਿਹਾੜਾ ਮਨਾਇਆ ਜਾ ਰਿਹਾ ਹੈਗਾ। ਤੁਹਾਨੂੰ ਅੰਦਰ ਤਸਵੀਰਾਂ ਵੀ ਦਿਖਾਉਣੇ ਆ। ਲਗਾਤਾਰ ਅੱਜ ਸਵੇਰ 5 ਵਜੇ ਤੋਂ ਸ਼ੁਰੂ ਕੀਤਾ ਹੋਇਆ ਇੱਥੇ ਜਿਹੜਾ ਹੈਗਾ ਨਿਤਨੇਮ ਕੀਤਾ ਜਾ ਰਿਹਾ ਹੈਗਾ।
ਅੰਗਹੀਨ ਅਭੰਗ ਅਨਾਥ ਏਕ ਪੁਰਖ ਅਪਾਰ।
ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਪਹੁੰਚ ਰਹੀਆਂ ਔਰ ਸੁਖਰਾਜ ਸਿੰਘ, ਭਾਈ ਹਰੀਤ ਸਿੰਘ ਮਾਝੀ ਅਤੇ ਉਹਨਾਂ ਤੋਂ ਇਲਾਵਾ ਹੋਰ ਕਈ ਸਿੱਖ ਪ੍ਰਚਾਰਕ ਇੱਥੇ ਪਹੁੰਚੇ ਨੇ।
ਸਰਬ ਗੰਤਾ ਸਰਬ ਸੰਤਾ ਸਰਬ ਤੇ ਅਨਭੇਖ।
ਲਗਾਤਾਰ ਜਿਹੜਾ ਹੈਗਾ ਇਸੇ ਚੌਂਕ ਦੇ ਵਿੱਚ ਕਿਉਂਕਿ ਗੋਲੀकांਡ ਹੋਇਆ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਸਿੱਖ ਸੰਗਤਾਂ ਵਿੱਚ ਰੋਸ ਪਾਇਆ ਜਾ ਰਿਹਾ ਸੀ।
ਪਰਮ ਵੇਦ ਪੁਰਾਣ ਜਗ ਹੈ ਨੇਤ ਭਾਖਤ ਨਿਤ।
ਕਾਫੀ ਲੰਮਾ ਸਮਾਂ ਬੀਤ ਚੁੱਕਿਆ, ਹਜੇ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ, ਜਿਸ ਦੇ ਚੱਲਦਿਆਂ ਅੱਜ ਜਿਹੜਾ ਹੈਗਾ 14 ਅਕਤੂਬਰ 10 ਸਾਲ ਪੂਰੇ ਹੋਣ ਤੇ ਜਿਹੜਾ ਹੈ ਲਾਹਨਤ ਦਿਹਾੜਾ ਮਨਾਇਆ ਜਾ ਰਿਹਾ ਹੈਗਾ।
ਮਨ ਭਾਲ ਛੰਦ ਤਪਸਾ ਗੁਣ ਗਣ ਉਦਾਰ ਮਹਿਮਾ ਅਪਾਰ।
ਹਾਲਾਂਕਿ ਇਸ ਚੌਂਕ ਦੀ ਗੱਲ ਕਰੀਏ ਤਾਂ ਲਗਾਤਾਰ ਹਰ ਇੱਕ ਸਾਲ ਜਿਹੜਾ ਇੱਥੇ ਸਮਾਗਮ ਵੀ ਕਰਾਏ ਜਾਂਦੇ ਸੀ।
ਅਨੁਭਉ ਪ੍ਰਕਾਸ਼ ਨਿਸ ਦਿਨ ਮਨ। ਰਾਜਾਨ ਰਾਜ ਪ੍ਰਧਾਨ ਧਾਨ।
ਦਰਬਾਰੇ ਖਾਲਸਾ ਵੱਲੋਂ ਪਹਿਲਾਂ ਇਹ ਸਮਾਗਮ ਕਰਾਏ ਜਾਂਦੇ, ਜਿਸ ਤੋਂ ਬਾਅਦ ਲਗਾਤਾਰ ਹੋਰ ਜਥੇਬੰਦੀਆਂ ਇਹਨਾਂ ਨਾਲ ਜੁੜੀਆਂ ਨੇ ਤੇ ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਪੁਨਰ ਸੁਰਜੀਤ, ਬਹਿਬਲ ਕਲਾਂ ਇਨਸਾਫ ਮੋਰਚਾ, ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ, ਸਿੱਖ ਜਥੇਬੰਦੀਆਂ ਅਤੇ ਇਲਾਕਾ ਨਿਵਾਸੀ ਤੁਸੀਂ ਦੇਖ ਸਕਦੇ ਹੋ ਜਿਹੜਾ ਇਸ ਸਮੇਂ ਜਿਹੜਾ ਹੈਗਾ ਨਿਤਨੇਮ ਕੀਤਾ ਜਾ ਰਿਹਾ ਹੈਗਾ।
ਇੰਦਰਾਨ ਇੰਦਰ ਵਾਰਾਂ ਵਾਰ। ਅਨਭੂਤ ਅੰਗ ਆਭਾ ਅਭੰਗ। ਮੁਨ ਕਰ ਪ੍ਰਣਾਮ ਨਿਰਭੈ ਨਿਕਾਮ।
ਅਰਦਾਸ ਉਪਰੰਤ ਜਿਹੜਾ ਹੈਗਾ ਜਿਹੜੇ ਹੈ ਆਪਣੇ ਆਪਣੇ ਵਿਚਾਰਾਂ ਪੇਸ਼ ਕੀਤੇ ਜਾਣਗੀਆਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿੱਖ ਸੰਗਤ ਪ੍ਰਚਾਰਕ ਇੱਥੇ ਪਹੁੰਚ ਰਹੇ ਨੇ।
ਆਲਸਿਆ ਕਰਮ ਅਦਰਸਿਆ ਧਰਮ। ਚਾਚੀ ਚੰਦ ਤਰਫ
ਤੋਂ ਲਗਾਤਾਰ ਇਸ ਵਿੱਚ ਸੰਗਤਾਂ ਆਪਣੀ ਹਾਜ਼ਰੀ ਲਵਾ ਰਹੀਆਂ ਨੇ।
ਚਤਰ ਚੱਕਰ ਵਾਸੀ ਚਤਰ ਚੱਕਰ ਵਾਸੀ।
ਅੱਜ ਬਹਿਬਲ ਕਲਾਂ ਜਿਹੜਾ ਹੈਗਾ ਗੋਲੀकांड, ਕੋਟਕਪੂਰਾ ਗੋਲੀकांਡ ਨੂੰ ਜਿਹੜਾ 10 ਸਾਲ ਹੋ ਚੁੱਕੇ ਨੇ, ਜਿਸ ਦੇ ਚੱਲਦੇ ਅਕਸਰੀ ਸਮਾਗਮ ਕਰਾਏ ਜਾਂਦੇ ਨੇ ਤੇ ਗੋਲੀकांਡ ਦੇ ਵਿੱਚ ਸ਼ਹੀਦ ਹੋਏ ਹਰਕ੍ਰਿਸ਼ਨ ਭਗਵਾਨ ਅਤੇ ਗੁਰਜੀਤ ਸਰਾਵਾਂ, ਉਹਨਾਂ ਦੇ ਗ੍ਰਹਿ ਵਿਖੇ ਵੀ ਅੱਜ ਜਿਹੜੇ ਹੈਗੇ ਆ ਸਮਾਗਮ ਧਾਰਮਿਕ ਰੱਖੇ ਗਏ ਨੇ।
ਚਾਚਰੀ ਚੰਦ ਨਾ ਸਤਰੈ ਨਾ ਮਿੱਤਰੈ ਨਾ ਭਰਮ ਨਾ ਭਿਤਰੈ। ਨਾ
ਇਸ ਤੋਂ ਬਾਅਦ ਉੱਥੇ ਰੱਖੇ ਜਾਣਗੇ। ਇਹ ਕੋਟਕਪੂਰਾ ਚੌਂਕ ਦੀਆਂ ਤਸਵੀਰਾਂ ਨੇ, ਜਿਸ ਵਿੱਚ ਅੱਜ ਸਵੇਰ ਸੰਗਤਾਂ 5 ਵਜੇ ਇਕੱਠੀਆਂ ਹੋਈਆਂ ਸੀਗੀਆਂ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਟੇਜ ਦੇ ਉੱਪਰ ਤਕਰਾਰਾਂ ਕੀਤੀਆਂ ਜਾਣਗੀਆਂ, ਕਿਉਂਕਿ ਲਗਾਤਾਰ ਸਮੇਂ ਦੀਆਂ ਸਰਕਾਰਾਂ ਹੁਣ ਚਾਹੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਬੇਅਦਬੀ ਹੋਈ ਸੀ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜ੍ਹੇ ਕੀਤੇ ਜਾਂਦੇ ਸਨ ਤੇ ਕਾਫੀ ਲੰਮਾ ਸਮਾਂ ਹੋ ਚੁੱਕਿਆ ਹੈ। ਹਰ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ, ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀकांड ਦੇ ਕੇਸ ਚੱਲ ਰਹੇ, ਚੰਡੀਗੜ੍ਹ ਜੋ ਸ਼ਿਫਟ ਕਰ ਦਿੱਤੇ ਗਏ, ਇਸ ਦੀ ਪ੍ਰਤੀ ਵੀ ਨਾਰਾਜ਼ਗੀ ਹੈਗੀ ਆ। ਤੇ ਇਸ ਵਾਰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜੇ ਵੱਲੋਂ ਵੀ ਜਿਹੜਾ ਹੈ ਮੋਰਚੇ ਦੀ ਸਮਰਥਨ ਕੀਤੇ ਗਏ ਤੇ ਹਰਪ੍ਰੀਤ ਸਿੰਘ ਖਾਲਸਾ ਜਿਹੜਾ ਅੱਜ ਇੱਥੇ ਪਹੁੰਚਣਗੇ, ਸੰਗਤਾਂ ਨੂੰ ਜਿਹੜਾ ਹੈਗਾ ਸੰਬੋਧਨ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 2015 ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ, ਇਨਸਾਫ ਲੈਣ ਦੇ ਲਈ ਸੰਗਤ ਇਸੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਕੋਟਕਪੂਰੇ 'ਚ ਬੈਠੀ ਸੀਗੀ। ਨਿਤਨੇਮ ਦਾ ਪਾਠ ਕਰਦੀਆਂ ਹੋਈਆਂ ਸੰਗਤਾਂ ਤੇ ਜੋ ਮੌਕੇ ਦੀ ਬਾਦਲ ਸਰਕਾਰ ਵੱਲੋਂ ਜ਼ਬਰ ਢਾਇਆ ਗਿਆ ਸੀ, ਜ਼ੁਲਮ ਕੀਤਾ ਗਿਆ ਸੀ, ਅੱਜ ਅਸੀਂ 10 ਸਾਲ ਬਾਅਦ ਫਿਰ ਦਰਬਾਰੇ ਖਾਲਸਾ ਤੇ ਹੋਰ ਸਾਰੀਆਂ ਸਹਿਯੋਗੀ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ, ਬਹਿਬਲ ਕਲਾਂ ਮੋਰਚਾ ਤੇ ਸਾਰੀ ਸੰਗਤ ਇਕੱਠੇ ਹੋ ਕੇ ਅੱਜ ਦੇ ਦਿਨ ਨੂੰ ਲਾਹਣਤ ਦਿਵਸ ਵਜੋਂ ਮਨਾ ਰਹੇ ਹਾਂ। ਇਹ ਲਾਹਣਤ ਜਿਹੜੀ ਹੈ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਲਾਹਣਤ ਪੱਤਰ ਲਿਖਿਆ ਗਿਆ ਸੀਗਾ, ਉਹ ਵੰਡਿਆ ਜਾਂਦਾ ਹੈ, ਉੱਥੇ ਉਸ ਤੋਂ ਬਾਅਦ ਵੀ ਜਿੰਨੀਆਂ ਸਰਕਾਰਾਂ ਆਈਆਂ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ ਜਾਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਲਈ ਵੀ ਇਹ ਲਾਹਣਤਾਂ ਬਰਾਬਰ ਨੇ, ਕਿਉਂਕਿ ਉਹਨਾਂ ਨੇ ਵੀ ਬਣਦੀ ਹੋਈ ਕਾਰਵਾਈ ਨਹੀਂ ਕੀਤੀ। ਅੱਜ ਵੀ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਹੈ, ਉਹ ਜਿਹੜੇ ਬੇਅਦਬੀ ਕਰਨ ਵਾਲੇ ਦੋਸ਼ੀ ਨੇ ਉਹਨਾਂ ਦੇ ਨਾਲ ਸ਼ਰੇਆਮ ਮਿਲ ਚੁੱਕੀ ਹੈ, ਕਿਉਂਕਿ ਜਿਹੜੇ ਡੇਰਾ ਪ੍ਰੇਮੀ ਬੇਅਦਬੀ ਕਰਨ ਵਾਲੇ ਨੇ, ਉਹਨਾਂ ਨੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਕੀਤੀ ਹੈ ਕਿ ਸਾਡੀ ਜਿਹੜੀ ਹੈਗੀ ਹੈ ਇੱਥੇ ਹਿਫਾਜ਼ਤ ਨਹੀਂ ਹੋ ਸਕਦੀ, ਸਾਡਾ ਕੇਸ ਹੈ ਜਿਹੜਾ ਚੰਡੀਗੜ੍ਹ ਦੇ ਵਿੱਚ ਟਰਾਂਸਫਰ ਕੀਤਾ ਜਾਵੇ, ਤਾਂ ਪੰਜਾਬ ਸਰਕਾਰ ਨੇ ਕੋਈ ਆਪਣਾ ਵਕੀਲ ਅਜੇ ਤੱਕ ਸੁਪਰੀਮ ਕੋਰਟ ਦੇ ਵਿੱਚ ਨਹੀਂ ਭੇਜਿਆ। ਮਤਲਬ ਜਿਹੜਾ ਸੌਦਾ ਸਾਧ ਦੇ ਚੇਲੇ ਗੁਰੂ ਦੋਖੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਸਾਨੂੰ ਖਤਰਾ ਹੈ, ਪੰਜਾਬ ਸਰਕਾਰ ਵੀ ਉਹਦੇ ਉੱਤੇ ਮੋਹਰ ਲਾ ਰਹੀ ਹੈਗੀ ਆ। ਇਸ ਕਰਕੇ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਹੈ, ਉਹ ਵੀ ਉਹਨਾਂ ਦੇ ਹੱਕ ਵਿੱਚ ਭੁਗਤਦੀ ਹੈ। ਤਾਂ ਇਹ ਲਾਹਣਤਾਂ ਜਿਹੜੀਆਂ ਸਾਰੀਆਂ ਰਾਜਕਰਤਾ ਧਿਰਾਂ ਨੂੰ ਸੰਗਤ ਵੱਲੋਂ ਪਾਈਆਂ ਜਾ ਰਹੀਆਂ।
ਦੇਖੋ, ਅੱਜ ਇਹ ਦੋਹੇ ਕੇਸ ਕੋਟਕਪੂਰਾ ਦੇ ਬਹਿਬਲ ਕਲਾਂ ਗੋਲੀकांਡ ਜਿਹੜਾ ਹੈਗੇ ਚੰਡੀਗੜ੍ਹ ਸ਼ਿਫਟ ਕਰ ਦਿੱਤੇ ਗਏ ਨੇ ਤੇ ਕਾਫੀ ਲੰਮੇ ਸਮੇਂ ਤੋਂ ਅਟਕੇ ਹੋਏ ਨੇ ਕੇਸ।
ਇਹ ਜਿਹੜੇ ਇਹ ਚੰਡੀਗੜ੍ਹ ਸ਼ਿਫਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਹਾਲਾਂਕਿ ਕੱਲ ਸਾਡੇ ਸਰਦਾਰ HS ਫੂਲਕਾ ਸਾਹਿਬ ਉੱਥੇ ਸ਼ਾਮਲ ਹੋਏ ਸੀਗੇ ਸੁਪਰੀਮ ਕੋਰਟ ਦੇ ਵਿੱਚ, ਸਾਡੀ ਉਹ ਪੈਰਵਾਈ ਕਰ ਰਹੇ ਨੇ ਔਰ ਇਹਦੇ ਨਾਲ ਨਾਲ ਸਾਡੇ ਫੌਜੀ ਸਰਦਾਰ ਗੁਰਸੇਵਕ ਸਿੰਘ ਫੌਜੀ ਮੱਲਕੇ ਸਾਹਿਬ ਉਹ ਗਵਾਹ ਨੇ, ਹੋਰ ਸਾਡੇ ਗਵਾਹ ਨੇ ਜਿਹੜੇ ਅਹਿਮ। ਤਾਂ ਸੁਪਰੀਮ ਕੋਰਟ ਨੇ ਇੱਕ ਵਾਰ ਸਟੇ ਕਰ ਦਿੱਤੀ ਹੈ 13 ਅਕਤੂਬਰ ਨੂੰ, ਲੰਘੀ ਕੱਲ ਨੂੰ, ਔਰ ਜਿਹੜੀ ਅਗਲੀ ਪੇਸ਼ੀ ਹੈਗੀ ਆ ਉਹ 14 ਨਵੰਬਰ ਦੀ ਪਾਈ ਗਈ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਉਹ ਪੰਜਾਬ ਸਰਕਾਰ ਕਾਨੂੰਨੀ ਤੌਰ ਤੇ ਪੈਰਵਾਈ ਕਰੇ। ਇਹ ਜਿਹੜਾ ਸੌਦਾ ਸਾਧ ਦੇ ਪਖੰਡੀ ਚੇਲੇ ਜਿਹੜੇ ਨੇ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਨੇ, ਜਿਹੜੇ ਪੰਜਾਬ ਦੀ ਧਰਤੀ ਤੇ ਰਹਿ ਵੀ ਰਹੇ ਨੇ, ਉਹਨਾਂ ਦੇ ਵਿਆਹ ਦੇ ਪ੍ਰੋਗਰਾਮ ਪੰਜਾਬ ਦੀ ਧਰਤੀ ਤੇ ਅਮਨ ਅਮਾਨ ਨਾਲ ਹੋ ਰਹੇ ਨੇ, ਸਾਰੀਆਂ ਉਹਨਾਂ ਦੀਆਂ ਕੂੜ ਚਰਚਾਵਾਂ ਦੇ ਵੱਡੇ ਵੱਡੇ ਇਕੱਠ ਅਮਨ ਅਮਾਨ ਨਾਲ ਹੋ ਰਹੇ ਨੇ। ਸਿਰਫ ਤੇ ਸਿਰਫ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਜਾਣਾ ਹੋਵੇ ਉਦੋਂ ਕਹਿ ਦਿੰਦੇ ਆ ਸਾਨੂੰ ਖਤਰਾ ਹੈ, ਤਾਂ ਉਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ। ਇਹਦੇ ਉੱਤੇ ਪੰਜਾਬ ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਕਾਨੂੰਨੀ ਚਾਰਾਜੋਈ ਕਰਨੀ ਚਾਹੀਦੀ ਹੈ।
ਤਾਂ ਸਰਕਾਰ ਵੱਲੋਂ ਹੁਣ ਪਿੱਛੇ ਜੇ ਕਮੇਟੀ ਗਠਨ ਕੀਤੀ ਗਈ ਸੀ ਕਿ ਬੇਅਦਬੀਆਂ ਦੇ ਨੂੰ ਲੈ ਕੇ ਕਾਨੂੰਨ ਸਖਤ ਬਣਾਏ ਜਾਣਗੇ, ਲੱਗਦਾ ਉਹਦੇ ਵਿੱਚ ਉਹ ਕੁਝ ਕੀਤਾ ਜਾਵੇਗਾ ਜਾਂ?
ਅਜੇ ਤੱਕ ਤਾਂ ਕੁਝ ਨਹੀਂ ਹੋਇਆ ਜੀ। ਜਿਹੜੀ ਮੌਜੂਦਾ ਸਰਕਾਰ ਦੀ ਭੂਮਿਕਾ ਹੈਗੀ ਆ ਉਹ ਬਿਲਕੁਲ ਨੈਗੇਟਿਵ ਹੈ, ਡੱਕਾ ਇਹਨਾਂ ਨੇ ਤੋੜਿਆ ਨਹੀਂ ਹੈ। ਇਹ ਤਾਂ ਸਾਰੀ ਕੌਮ ਵੇਖ ਰਹੀ ਹੈ, ਦੁਨੀਆ ਭਰ ਵਿੱਚ ਵਸਦੇ ਹੋਏ ਸਮੂਹ ਪੰਜਾਬੀ ਵੇਖ ਰਹੇ ਨੇ ਕਿ ਜਿਹੜੀ ਮੌਜੂਦਾ ਸਰਕਾਰ ਹੈ ਇਹ ਬਿਲਕੁਲ ਪਹਿਲਾਂ ਵਾਲੀ ਸਰਕਾਰ ਦੀ ਤਰ੍ਹਾਂ ਹੀ, ਜਿਵੇਂ ਬਾਦਲ ਕੇ ਸੌਦਾ ਸਾਧ ਦੇ ਚੇਲਿਆਂ ਨੂੰ ਬਚਾਉਂਦੇ ਸੀ, ਜਿਵੇਂ ਕੈਪਟਨ ਨੇ ਬਚਾਇਆ, ਅੱਜ ਉਸੇ ਤਰਜ਼ ਦੇ ਉੱਤੇ ਭਗਵੰਤ ਮਾਨ ਜੀ ਚੱਲ ਰਹੇ ਨੇ।
10 ਸਾਲ ਤਾਂ ਇਹ ਰੀਸੈਂਟ ਜਿਹੜੀ ਬੇਅਦਬੀ ਹੋਈ ਹੈ ਉਹਨੂੰ ਹੋਏ ਆ। ਅਸਲ 'ਚ 47 ਤੋਂ ਲਗਾਤਾਰ ਸਿੱਖਾਂ ਨਾਲ ਬੇਗਾਨਗੀ ਦਾ ਅਹਿਸਾਸ ਸਿੱਖਾਂ ਨੂੰ ਕਰਵਾਇਆ ਜਾ ਰਿਹਾ। 47 ਤੋਂ ਲਗਾਤਾਰ ਇਹ ਕੁਛ ਚੱਲ ਰਿਹਾ। ਗੁਰੂ ਸਾਹਿਬ ਦੀ ਸਰੂਪ ਦੀ ਬੇਅਦਬੀ, ਸਿੱਖਾਂ ਦੇ ਨਾਲ ਧਰੋਹ, ਇਹ ਸਾਰਾ ਕੁਝ ਚੱਲੀ ਜਾਂਦਾ। ਅਸੀਂ ਜਿਹੜਾ ਇੱਥੇ ਬੈਠੇ ਆ, 14 ਅਕਤੂਬਰ 2015 ਨੂੰ ਜੋ ਹਕੂਮਤ ਤਤਕਾਲੀ ਸਰਕਾਰ ਨੇ ਜੋ ਕਹਿਰ ਕਮਾਇਆ ਸੀਗਾ, ਜੋ ਜ਼ੁਲਮ ਕੀਤਾ ਸੀ, ਉਸ ਜ਼ੁਲਮ ਦੇ ਰੋਸ ਵਜੋਂ ਉਹਨੂੰ ਇਸ ਦਿਨ ਨੂੰ ਲਾਹਣਤ ਦਿਹਾੜੇ ਦਾ ਨਾਂ ਦਿੱਤਾ ਗਿਆ ਤੇ ਪਿਛਲੇ 8 ਸਾਲ ਤੋਂ ਲਗਾਤਾਰ ਇਹ ਲਾਹਣਤ ਦਿਹਾੜਾ ਅਸੀਂ ਇੱਥੇ ਆਰਗੇਨਾਈਜ਼ ਕਰ ਰਹੇ ਹਾਂ ਤੇ ਇਹ ਸੰਗਤ ਦੀ ਕਿਰਪਾ ਨਾਲ ਗੁਰੂ ਸਾਹਿਬ ਦੇ ਬਖਸ਼ਿਸ਼ ਦਾ ਸਦਕਾ ਲਗਾਤਾਰ ਚੱਲੀ ਜਾਂਦਾ। ਸਾਡੀ ਕੋਸ਼ਿਸ਼ ਹੈ ਕਿ ਇਸ ਦਿਨ ਨੂੰ ਇੱਕ ਹਿਸਟਰੀ ਬਣਾਇਆ ਜਾਵੇ ਤਾਂ ਕਿ ਫਿਊਚਰ ਦੇ ਵਿੱਚ ਜਦੋਂ ਵੀ ਕੋਈ ਅਗਲੀਆਂ ਪੀੜ੍ਹੀਆਂ ਇਹਨੂੰ ਯਾਦ ਕਰਨ ਤੇ ਇਹਨੂੰ ਲਾਹਣਤ ਦਿਹਾੜੇ ਦੇ ਨਾਂ ਤੇ ਯਾਦ ਕਰਨ, ਉਹਦੀ ਜਿਹੜੀ ਹੈ ਕਿਰਤ ਪੂਰੀ ਹੋਵੇ।
ਲਗਾਤਾਰ ਹੁਣ ਵੀ ਬੇਅਦਬੀ ਦੀ ਘਟਨਾਵਾਂ ਸਾਹਮਣੇ ਆ ਰਹੀਆਂ, ਸਰਕਾਰ ਦਾਅਵੇ ਕਰਦੇ ਸੀ ਕਿ ਕਾਨੂੰਨ ਬਣਾਵਾਂਗੇ ਇਸ ਨੂੰ ਲੈ ਕੇ ਸਖਤ।
ਬਾਲਕ ਪਰਨਾਤੀ ਦੇ ਆਦਰ ਰੂਪੇ
ਦੇਖੋ, ਮੈਂ ਤਾਂ ਪਹਿਲਾਂ ਇਹ ਗੱਲ ਕਹਿਤੀ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਈ। 2015 ਦੇ ਵਿੱਚ 78 ਤੋਂ 47 ਤੋਂ ਲਗਾਤਾਰ ਤੁਰੀਆਂ ਆ ਰਹੀਆਂ, ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਲਗਾਤਾਰ ਹੋ ਰਹੀ ਹੈ।
ਤੇ ਇਹਨਾਂ ਤੇ ਸਾਨੂੰ ਕੋਈ ਬਹੁਤਾ ਭਰੋਸਾ ਨਹੀਂ ਹੈਗਾ। ਸਾਡੀ ਓਟ, ਸਾਡੀ ਟੇਕ ਉਹ ਗੁਰੂ ਪਾਤਸ਼ਾਹ ਤੇ।
10 ਸਾਲ ਪੂਰੇ ਹੋਣ ਦੇ ਉੱਪਰ ਕੋਟਕਪੂਰਾ ਦੇ ਉਸੇ ਚੌਂਕ ਦੇ ਵਿੱਚ ਲਾਹਨਤ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਸਮੇਂ ਦੀਆਂ ਸਰਕਾਰਾਂ ਨੂੰ, ਜੋ ਉਸ ਸਮੇਂ ਸਰਕਾਰਾਂ ਸੀ ਉਹਨਾਂ ਨੂੰ ਲੈ ਕੇ, ਕਿਉਂਕਿ ਅਕਾਲੀ ਦਲ ਦੀ ਸਰਕਾਰ ਸਮੇਂ ਇਹ ਬੇਅਦਬੀ ਦੀ ਘਟਨਾ ਵਾਪਰਦੀ ਆ, ਕੋਟਕਪੂਰਾ ਗੋਲੀकांਡ ਵਾਪਰਦਾ। ਤਾਂ 10 ਸਾਲ ਪੂਰੇ ਹੋਣ ਤੇ ਅੱਜ ਜਿਹੜਾ ਲਾਹਨਤ ਦਿਹਾੜਾ ਮਨਾਇਆ ਜਾ ਰਿਹਾ, ਪਿਛਲੇ 8 ਸਾਲਾਂ ਤੋਂ ਮਨਾਇਆ ਜਾ ਰਿਹਾ ਇੱਥੇ। ਇਸ ਵਾਰ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਹਿੱਸਾ ਲਿਆ ਗਿਆ। ਜਿਸ ਤਰ੍ਹਾਂ ਪ੍ਰਚਾਰਕਾਂ ਨੇ ਕਿਹਾ ਕਿ ਲਗਾਤਾਰ ਸ਼ੁਰੂ ਤੋਂ ਹੀ ਸਿੱਖ ਕੌਮ ਜਿਹੜਾ ਇਨਸਾਫ ਭਾਲ ਰਹੀ ਹੈ, ਪਰ ਲਗਾਤਾਰ ਨਹੀਂ ਮਿਲ ਰਿਹਾ ਅਤੇ ਕਈ ਵਾਰ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਲਗਾਤਾਰ ਵਾਪਰ ਰਹੀਆਂ ਨੇ। ਅਤੇ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਹੋਰ ਵੀ ਕਈ ਸਮਾਗਮ ਰੱਖੇ ਨੇ, ਉਹ ਵੀ ਤੁਹਾਨੂੰ ਪਲ ਪਲ ਦੀ ਅਪਡੇਟ ਅਸੀਂ ਦਿੰਦੇ ਰਿਹਾ ਕਰਾਂਗੇ। ਕੋਟਕਪੂਰਾ ਤੋਂ ਜਗਬਾਣੀ ਟੀਵੀ ਲਈ ਜਗਤਾਰ ਸਿੰਘ।